ਹਾਂਜੀ, ਕੀ ਹਾਲ ਚਾਲ ਦੋਸਤੋ? ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦਾ ਸਾਰੇ ਤੁਸੀਂ ਠੀਕ ਤੇ ਘੈਂਟ ਹੋਵੋਗੇ। ਅੱਜ ਕੋਈ ਵੀਡੀਓ ਦੇ ਵਿੱਚ ਹਾਸਾ ਨਹੀਂ ਤੇ ਨਾ ਕੋਈ ਮਜ਼ਾਕ, ਕਿਉਂਕਿ ਚਲੋ ਇਹ ਵੀਡੀਓ ਦਾ ਐ ਨਹੀਂ ਪਤਾ ਵੀ YouTube delete ਕਰ ਦੇ, ਕਿਉਂਕਿ ਇਹੋ ਜਿਹੀਆਂ ਚੀਜ਼ਾਂ YouTube ਬਹੁਤ ਜਲਦੀ ਡਿਲੀਟ ਕਰ ਦਿੰਦੀ ਹੈ ਜਦੋਂ ਕਿਸੇ ਹੱਕ ਸੱਚ ਦੀ ਗੱਲ ਕਰਦੇ ਹਾਂ। YouTube ਤਾਂ ਜਿਹੜੇ ਗੁਰਬਾਣੀ ਵਾਲੇ ਚੈਨਲ ਆ ਉਹਨਾਂ ਤੇ ਬੈਨ ਲਾਈ ਜਾਂਦੀ ਆ, ਠੀਕ ਹੈ। ਤੁਹਾਨੂੰ ਪਤਾ ਅੰਮ੍ਰਿਤਸਰ ਕਮੇਟੀ ਦਾ ਜਿਹੜਾ ਲਾਈਵ ਵਾਲਾ ਚੈਨਲ ਸੀ, ਜਿੱਥੇ ਗੁਰਬਾਣੀ ਲਾਈਵ ਚੱਲਦਾ ਸੀ ਡੇਲੀ, ਤੇ ਉਹ ਚੈਨਲ ਵੀ ਬੰਦ ਕਰਤਾ ਹਫਤੇ ਲਈ, ਕਿਉਂਕਿ ਜਿਹੜੇ ਉਹਨਾਂ ਨੇ ਰਿਹਾਈ ਦੀ ਗੱਲ ਕਰੀ ਸੀ ਵੀ ਜਿਹੜੇ ਜਿਨ੍ਹਾਂ ਦਾ ਟਾਈਮ ਪੂਰਾ ਹੋ ਗਿਆ ਵੀ ਉਹਨਾਂ ਨੂੰ ਛੱਡ ਦਿੱਤਾ ਜਾਵੇ, ਆਪਾਂ ਜ਼ਿਆਦਾ ਉਹ ਨਹੀਂ ਕਰ ਸਕਦੇ, ਕਿਉਂਕਿ ਫਿਰ ਤੁਹਾਨੂੰ ਪਤਾ ਨਾਲ ਦੀ ਨਾਲ ਖਲਾਸ ਉਹ ਕਰ ਦਿੰਦੇ ਨੇ। ਜਿਵੇਂ ਕਿ ਤੁਹਾਨੂੰ ਪਤਾ ਵੀ ਕੱਲ੍ਹ ਦੀ ਬਹੁਤ ਜ਼ਿਆਦਾ ਖਬਰ ਚੱਲ ਰਹੀ ਹੈ jalndhar ਦੇ ਵਿੱਚ, ਕਿ jalndhar ਦੇ ਵਿੱਚ ਇੱਕ ਕੁੜੀ ਨਾਲ ਉਹ ਹੋਇਆ, ਤੇ ਤੁਸੀਂ ਹਿਸਾਬ ਲਾ ਲਓ ਵੀ ਸੱਤਰ ਅੱਸੀ ਸਾਲ ਦੇ ਬਜ਼ੁਰਗ ਵੱਲੋਂ, ਬਜ਼ੁਰਗ ਤਾਂ ਨਹੀਂ ਆਪਾਂ ਕਹਿ ਸਕਦੇ, ਇੱਕ ਬੇਸ਼ਰਮ ਵੱਲੋਂ ਵੀ ਜਿਹਦੀਆਂ ਨੇ, ਠੀਕ ਹੈ, ਤੇ ਅੰਮ੍ਰਿਤਧਾਰੀ ਹੈ, ਤੇ ਉਦੋਂ ਵੱਲੋਂ ਇੱਕ ਕੁੜੀ ਨਾਲ ਇੱਦਾਂ ਕੀਤਾ ਗਿਆ। ਯਾਰ ਮੈਨੂੰ ਸਮਝ ਨਹੀਂ ਆਉਂਦੀ ਵੀ ਤੁਸੀਂ ਸੱਤਰ ਅੱਸੀ ਸਾਲ ਦੇ ਹੋ ਗਏ, ਵੀ ਤੁਹਾਨੂੰ ਹਜੇ ਤੁਹਾਨੂੰ ਇਹ ਚੀਜ਼ਾਂ ਸਮਝ ਆਈਆਂ, ਤੁਹਾਨੂੰ ਇਹ ਚੀਜ਼ਾਂ ਦਾ ਪਤਾ ਨਹੀਂ ਲੱਗਦਾ ਵੀ ਹਜੇ ਉਹ ਬੱਚੀ ਨੇ ਪੂਰੀ ਆਪਦੀ ਜ਼ਿੰਦਗੀ 'ਚ ਦੇਖਿਆ ਵੀ ਨਹੀਂ, ਉਹਨੂੰ ਪਤਾ ਵੀ ਨਹੀਂ ਵੀ ਇਹ ਚੀਜ਼ਾਂ ਕੀ ਨੇ ਤੇ ਕੀ ਨਹੀਂ, ਤੁਸੀਂ ਉਹਦੇ ਨਾਲ ਇਹੋ ਜਿਹੀਆਂ ਹਰਕਤਾਂ ਕਰਦੇ ਹੋ। ਮਾੜੀ ਮੋਟੀ ਸ਼ਰਮ ਆਉਣੀ ਚਾਹੀਦੀ ਹੈ ਯਾਰ ਤੁਹਾਨੂੰ। ਐਡੀਆਂ ਵੱਡੀਆਂ ਤੁਹਾਡੀਆਂ ਉਮਰਾਂ ਹੋ ਗਈਆਂ, ਚਿੱਟੀਆਂ ਦਾੜ੍ਹੀਆਂ ਵਾਲੇ ਹੋ ਗਏ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਯਾਰ। ਤੁਸੀਂ ਦੇਖੋ ਵੀ ਜਵਾਕ ਅੱਜ ਦੇ ਟਾਈਮ ਦੇ ਵਿੱਚ ਇਹੋ ਜਿਹਾ ਜ਼ਮਾਨਾ ਹੋ ਗਿਆ ਵੀ ਪਹਿਲਾਂ ਇੰਨਾ ਟਾਈਮ ਵਧੀਆ ਹੁੰਦਾ ਸੀ ਕਿ ਬੰਦਾ ਨਾਨਕੇ ਜਾਂਦਾ, ਆਂਢ ਗੁਆਂਢ 'ਚ ਜਾਂਦਾ, ਜਿਵੇਂ ਫਿਰੀ ਜਾਂਦੇ ਨਿੱਕੇ ਨਿੱਕੇ ਜਵਾਕ। ਯਾਰ ਹੁਣ ਤਾਂ ਕਿਸੇ 'ਤੇ ਯਕੀਨ ਹੀ ਨਹੀਂ ਰਿਹਾ ਹੈਗਾ। ਅੰਮ੍ਰਿਤਧਾਰੀ ਬੰਦਾ ਹੋ ਕੇ ਤੁਸੀਂ ਦੇਖੋ ਇੱਦਾਂ ਦੀ ਹਰਕਤ ਕਰ ਰਿਹਾ। ਹੁਣ ਦੱਸੋ ਕੀ ਕਰੀਏ? ਉਦੋਂ ਇੱਕ ਭਈਏ ਨੇ ਕੀਤਾ ਸੀ ਨਾ ਗਲਤ ਕੰਮ ਇਹ, ਤਾਂ ਸਾਰੇ ਭਈਆਂ ਦੀਆਂ ਰੇਹੜੀਆਂ ਚੁਕਾਤੀਆਂ, ਐ ਬੰਦ ਕਰਤੇ ਵੀ ਬਸ ਵੀ ਅੱਜ ਤੋਂ ਬਾਅਦ ਇਹਨਾਂ ਨੂੰ ਇੱਥੇ ਰਹਿਣ ਨਹੀਂ ਦੇਣਾ, ਇਹਨਾਂ ਨੇ ਗਲਤ ਕੀਤਾ ਜੀ। ਹੁਣ ਫਿਰ ਹੁਣ ਫਿਰ ਇਹਨੂੰ ਵੀ ਡੱਕਰੋ ਇੱਥੋਂ। ਹੁਣ ਕੀ ਕਰੀਏ? ਹੁਣ ਸਾਰੇ ਅੰਮ੍ਰਿਤਧਾਰੀ ਡੱਕਰ ਦਈਏ ਆਪਾਂ? ਇਹ ਗੱਲ ਇਹ ਚੀਜ਼ਾਂ ਨਹੀਂ ਹੁੰਦੀਆਂ। ਤੇ ਲੋਕਾਂ ਨੇ ਉਦੋਂ ਬਹੁਤ ਵਿਰੋਧ ਕਰਿਆ ਵੀ ਤੁਸੀਂ ਕਿਸੇ ਦਾ ਪੱਖ ਲੈਂਦੇ ਹੋ, ਵੀ ਜੇ ਉਹ ਭਜਾ ਰਹੇ ਨੇ ਰੇਹੜੀਆਂ ਵਾਲਿਆਂ ਨੂੰ ਤਾਂ ਤੁਸੀਂ ਕਾਹਤੋਂ ਬੋਲਦੇ ਹੋ, ਵੀ ਉਹਨਾਂ ਨੇ ਗਲਤ ਕੀਤਾ। ਹੁਣ ਫਿਰ ਕੀ ਕਰੀਏ? ਹੁਣ ਇਹ ਤਾਂ ਆਪਦੇ ਹੀ ਬੰਦੇ ਨੇ, ਸੱਤਰ ਅੱਸੀ ਸਾਲ ਦੇ ਹੋ ਕੇ ਜਿਨ੍ਹਾਂ ਨੂੰ ਹਜੇ ਤੱਕ, ਜਿਨ੍ਹਾਂ ਦੀ ਹਜੇ ਵੀ ਬੁੱਧੀ ਭ੍ਰਿਸ਼ਟ ਹੋਈ ਵੀ ਆ, ਉਹ ਬੰਦਿਆਂ ਨੂੰ ਫਿਰ ਹੋਰ ਕਦੋਂ ਅਕਲ ਆਊਗੀ?
ਛੋਟੇ ਹੁੰਦੇ ਨੂੰ ਜਵਾਕਾਂ ਨੂੰ ਦੇਖ ਲਓ, ਘਰ ਦੇ ਸਿਖਾਉਂਦੇ ਵੀ ਕੋਈ ਵੱਡਾ ਮਿਲਦਾ ਉਹਦੇ ਪੈਰੀਂ ਹੱਥ ਲਾਓ, ਤੇ ਵੱਡਿਆਂ ਨੂੰ ਕੌਣ ਸਿਖਾਊਗਾ? ਜ਼ਰੂਰੀ ਇਹ ਨਹੀਂ ਹੁੰਦਾ ਅੱਜ ਦੇ ਟਾਈਮ 'ਚ ਉਹ ਕੰਮ ਹੋਇਆ ਪਿਆ ਵੀ ਬੰਦਾ ਉਮਰ ਦਾ ਵੱਡਾ ਹੋ ਕੇ ਉਹ ਨਹੀਂ ਸਿਆਣਾ ਹੁੰਦਾ, ਸਿਆਣਾ ਉਹਦੇ ਅੰਦਰ ਜਿਹੜੇ ਉਹਨੇ ਅਕਲ ਜਿਹੜੀ ਘਰਦਿਆਂ ਨੂੰ ਦਿੱਤੀ ਆ ਉਹ ਅਕਲ ਨਾਲ ਬੰਦਾ ਸਿਆਣਾ ਹੁੰਦਾ। ਇਹ ਨਹੀਂ ਹੈਗਾ ਵੀ ਜੇ ਅੱਸੀ ਸਾਲ ਦਾ ਵੀ ਉਹਦੇ ਪੈਰੀਂ ਹੱਥ ਹੀ ਲਾਓ। ਅੱਜ ਕੱਲ੍ਹ ਅੱਸੀ ਸਾਲ ਦੇ ਬੰਦਿਆਂ ਨੂੰ ਵੀ ਅਕਲ ਨਹੀਂ ਹੈਗੀ, ਤੁਸੀਂ ਦੱਸੋ ਇਹਨਾਂ ਦਾ ਹੁਣ ਕੀ ਕੀਤਾ ਜਾਵੇ? ਜਵਾਕ ਕੁੜੀਆਂ ਕਿਤੇ ਵੀ ਨਹੀਂ ਜਾ ਸਕਦੀਆਂ, ਨਿੱਤ ਨਵਾਂ ਕਾਂਡ ਹੋ ਜਾਂਦਾ, ਨਿੱਤ ਨਵਾਂ ਕਾਂਡ ਹੋ ਜਾਂਦਾ। ਆਪਣੀਆਂ ਸਰਕਾਰਾਂ ਵੀ ਸਹੀ ਨਹੀਂ ਹੈਗੀਆਂ, ਕਿਉਂਕਿ ਜੇ ਇੱਕ ਅੱਧੇ ਨੂੰ ਵੀ ਵਧੀਆ ਸਜ਼ਾ ਦਿੱਤੀ ਹੋਵੇ ਨਾ, ਫੜ ਕੇ ਜੇਲ੍ਹ 'ਚ ਪਾ ਦਿੰਦੇ ਨੇ, ਉਹ ਵੀਹ ਦਿਨਾਂ ਬਾਅਦ ਫੇਰ ਬਾਹਰ ਆ ਜਾਂਦਾ, ਫੇਰ ਫੇਰ ਉਹੋ ਜਿਹਾ ਕੁਛ ਕਰ ਦਿੰਦਾ। ਜਦੋਂ ਇੱਕ ਅੱਧੇ ਨੂੰ ਪੂਰੀ ਗੱਡ ਕੇ ਸਜ਼ਾ ਦਿੱਤੀ ਹੋਵੇ ਨਾ, ਫੇਰ ਮੁੜ ਕੇ ਇਹੋ ਜਿਹਾ ਕਾਂਡ ਨਾ ਹੋਵੇ ਕਦੇ। ਨਹੀਂ ਲੋਕਾਂ ਦੇ ਹਵਾਲੇ ਫਿਰ ਛੱਡ ਦਿਆ ਕਰੋ, ਲੋਕ ਸਜ਼ਾ ਦੇ ਦੇਣਗੇ ਜੇ ਤੁਹਾਡੇ ਵੱਸ ਦਾ ਰੋਗ ਨਹੀਂ ਹੈਗਾ। ਕਦੇ ਕੁਛ ਹੋ ਜਾਂਦਾ, ਕਦੇ ਕੁਛ ਹੋ ਜਾਂਦਾ ਯਾਰ, ਐਂ ਤਾਂ ਫਿਰ ਕੁੜੀਆਂ ਘਰੋਂ ਹੀ ਨਾ ਨਿਕਲਣ। ਆਪਦੀਆਂ ਘਰ ਵਾਲੀਆਂ ਨੂੰ ਤੁਸੀਂ ਸਿਕਿਉਰਟੀਆਂ ਦੇਈ ਬੈਠੇ ਹੋ ਭਾਈ, ਵੀ ਉਹਨਾਂ ਨੂੰ ਕੋਈ ਦੇਖ ਵੀ ਨਾ ਜਾਵੇ, ਤੇ ਲੋਕਾਂ ਦੀਆਂ ਜਵਾਕੜੀਆਂ ਜਵਾਕੜੀਆਂ ਨਹੀਂ ਹੈਗੀਆਂ। ਆਜੋ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕੀ ਗੱਲ ਹੈ, ਵੀ ਕੀ ਚੱਕਰ ਹੈ। ਬਹੁਤ ਯਾਰ ਜਮ ਬੁਰਾ ਹਾਲ ਹੋਇਆ ਪਿਆ, ਕੀ ਬਣੂਗਾ ਯਾਰ ਦੁਨੀਆ ਦਾ ਜਦੋਂ ਇਹੋ ਜਿਹੀਆਂ ਚੀਜ਼ਾਂ ਦੇਖਦੇ ਆ। ਇਹ ਆਪਾਂ ਪਤਾ ਕੀ ਆ, ਹੁਣ ਮੋਮਬੱਤੀਆਂ ਚੱਕੇ ਦਾ ਕੋਈ ਫਾਇਦਾ ਨਹੀਂ, ਬਾਅਦ ਚ ਮੋਮਬੱਤੀਆਂ ਚੱਕਣ ਦਾ ਕੋਈ ਫਾਇਦਾ ਨਹੀਂ, ਠੀਕ ਹੈ। ਆਪਾਂ ਤਾਂ ਇਹ ਗੱਲ ਕਹਿੰਦੇ ਆ ਬਈ ਕਿਸੇ ਤੇ ਯਕੀਨ ਨਾ ਰੱਖੋ, ਕੋਈ ਅੱਜ ਦੇ ਟਾਈਮ 'ਚ ਰਿਸ਼ਤੇਦਾਰ ਨਹੀਂ ਕੋਈ। ਐ ਸਮਝ ਲਓ ਵੀ ਸਕੇ ਭਾਈ ਤੋਂ ਬਿਨਾਂ, ਐ ਸਮਝ ਲਓ ਵੀ ਕੁੜੀ ਨੂੰ ਯਾਰ ਕਿਸੇ ਕੋਲ ਭੇਜੋ ਹੀ ਨਾ, ਸਕੇ ਭਾਈ ਤੋਂ ਬਿਨਾਂ। ਕਿਸੇ ਤੇ ਅੱਜ ਦੇ ਟਾਈਮ ਦੇ ਵਿੱਚ ਯਕੀਨ ਨਹੀਂ ਰਿਹਾ, ਕੋਈ ਬੰਦਾ ਵੀ ਕਿਸੇ ਤੇ ਯਕੀਨ ਕਰਨ ਵਾਲਾ ਟਾਈਮ ਨਹੀਂ। ਆਂਢ ਗੁਆਂਢ 'ਚ ਕਿਤੇ ਯਾਰ ਕਿਤੇ ਨਹੀਂ ਜਵਾਕ ਜਾ ਸਕਦਾ। ਨਿੱਕੇ ਨਿੱਕੇ ਜਵਾਕਾਂ ਨਾਲ ਯਾਰ ਦੇਖ ਲਓ ਤੁਸੀਂ, ਜਿਹੜੇ ਹਜੇ ਪੰਜ ਪੰਜ ਚਾਰ ਚਾਰ ਸਾਲ ਦੇ ਜਵਾਕ ਨੇ, ਜਦੋਂ ਲੋਕ ਉਹਨਾਂ ਨੂੰ ਨਹੀਂ ਬਖਸ਼ਦੇ ਯਾਰ, ਵੱਡੀਆਂ ਨੂੰ ਕਿੱਥੋਂ ਛੱਡਣਗੇ ਯਾਰ? ਕਿਹੋ ਜਿਹੇ ਲੋਕ ਹੋ ਗਏ ਯਾਰ, ਕਿੱਥੇ ਲੇਖਾ ਦਓਗੇ ਯਾਰ? ਅੰਮ੍ਰਿਤਧਾਰੀ ਸਿੰਘ ਹੋ ਗਏ, ਕਹਿੰਦੇ ਪਾਠੀ ਆ ਉਹ। ਅੱਜ ਮੈਂ ਤੁਹਾਨੂੰ ਦੱਸਦਾ ਵੀ ਕੀ ਚੱਕਰ ਹੈ ਤੇ ਕੀ ਗੱਲਬਾਤ ਹੋਈ ਹੈ। ਮੈਂ ਵੀਡੀਓ ਭੇਜੀ ਹੈ ਕਿਸੇ ਬੰਦੇ ਨੇ ਮੈਨੂੰ। ਤੁਸੀਂ ਐਂ ਦੇਖ ਲਓ ਵੀ ਆਂਢ ਗੁਆਂਢ 'ਚ ਅੱਗੇ ਬੰਦਾ ਵਗ ਜਾਂਦਾ ਸੀ ਘਰੇ, ਦਾਲ ਪਾਣੀ ਉੱਧਰੋਂ ਲੈ ਆਉਂਦਾ ਸੀ, ਵੀ ਉਹ ਪਹਿਲਾਂ ਵਾਲਾ ਸਮਾਂ ਸੀ, ਅੱਜ ਕੱਲ੍ਹ ਸਮਾਂ ਉਹ ਨਹੀਂ ਰਿਹਾ। ਹੁਣ ਆਹ ਜਿਹੜੀ ਜਵਾਕੜੀ ਨਾਲ ਇਹ ਹੋਇਆ, ਤੁਸੀਂ ਦੇਖੋ ਵੀ ਆਂਢ ਦੇ ਆਂਢ ਗੁਆਂਢ ਦੇ ਵਿੱਚ ਨਾ ਉਹਦੀ ਸਹੇਲੀ ਸੀ ਕੋਈ, ਛੋਟੀ ਬੱਚੀਆਂ ਸੀ, ਚਲੋ ਆਪਸ ਵਿੱਚ ਹੀ ਖੇਡਦੇ ਹੋਣਗੇ, ਅਤੇ ਉਹ ਘਰੇ ਗਈ ਹੋਣੀ ਆ ਵਿਚਾਰੀ ਉਹਨਾਂ ਦੇ, ਅਤੇ ਵਗ ਜਾਂਦਾ ਯਾਰ। ਆਂਢ ਗੁਆਂਢ 'ਚ ਜਵਾਕ ਖੇਡਦੇ ਰਹਿੰਦੇ ਆ ਪਹਿਲਾਂ, ਹੁਣ ਤਾਂ ਚਲੋ ਉਹ ਸਮਾਂ ਰਿਹਾ ਹੀ ਨਹੀਂ, ਕਿਉਂਕਿ ਕਿਸੇ 'ਤੇ ਯਕੀਨ ਨਹੀਂ। ਅੱਜ ਕੱਲ੍ਹ ਤਾਂ ਤੁਸੀਂ ਦੇਖੋ ਵੀ ਕਿੱਦਾਂ ਦੀਆਂ ਖਬਰਾਂ ਆਉਂਦੀਆਂ ਨੇ ਵੀ ਆਪਦੇ ਪਿਓ 'ਤੇ ਵੀ ਨਹੀਂ ਯਕੀਨ ਕਰ ਸਕਦੇ, ਇੱਦਾਂ ਦਾ ਕੰਮ ਹੋਇਆ ਪਿਆ ਵੀ ਰਿਸ਼ਤੇ ਹੁਣ ਉਹ ਰਿਸ਼ਤੇ ਨਹੀਂ ਰਹੇ, ਬਸ ਇੱਕ ਦਿਖਾਵਿਆਂ ਦੇ ਰਿਸ਼ਤੇ ਰਹਿ ਗਏ। ਇਹ ਜਵਾਕੜੀ ਚਲੋ ਗਈ ਹੋਣੀ ਹੈ, ਅਤੇ ਉਹ ਜਿ ਜਿਹਨੇ ਕੰਮ ਕੀਤਾ ਨਾ, ਜਾਨਵਰ ਕਹਿ ਸਕਦੇ ਉਹਨੂੰ, ਇਨਸਾਨ ਨਹੀਂ ਕਹਿ ਸਕਦੇ। ਜਾਨਵਰ ਵੀ ਇੱਦਾਂ ਦੀਆਂ ਹਰਕਤਾਂ ਨਹੀਂ ਕਰਦੇ ਜਿੱਦਾਂ ਦੇ ਅੱਜ ਕੱਲ੍ਹ ਦੇ ਬੰਦੇ ਹੋਏ ਪਏ ਨੇ। ਇਹ ਚਲੋ ਗਈ ਹੋਣੀ ਆ ਘਰੇ ਅਤੇ ਉਹ ਜਵਾਕੜੀ ਘਰੇ ਹੋਣੀ ਨਹੀਂ, ਪਰ ਉਹਨੇ ਕਿਹਾ ਵੀ ਵੀ ਉਹ ਘਰੇ ਹੈ, ਵੀ ਤੂੰ ਘਰੇ ਆ ਜਾ। ਦੇਖੋ ਪੰਜਾਹ ਸਾਲ ਦਾ ਹੋਇਆ, ਉਹਦਾ ਅੰਮ੍ਰਿਤ ਛਕਿਆ ਹੋਇਆ ਅਤੇ ਉਹਦੇ ਇੱਕ ਮੁੰਡਾ ਅਤੇ ਇੱਕ ਉਹਦੇ ਕੁੜੀ ਵੀ ਹੈ। ਇੱਕ ਮੁੰਡਾ ਅਤੇ ਇੱਕ ਉਹਦੇ ਆਪਦੇ ਕੁੜੀ ਹੈ, ਪੰਜਾਹ ਸਾਲ ਦੇ। ਤੁਸੀਂ ਦੇਖ ਲਓ ਵੀ ਬੰਦੇ ਯਾਰ ਕਿੰਨੇ ਉਹ ਹੋ ਗਏ ਵੀ ਬੰਦੇ ਜਾਨਵਰਾਂ ਤੋਂ ਭੈੜੇ ਹੋ ਗਏ, ਕਿਸੇ 'ਤੇ ਯਕੀਨ ਨਹੀਂ ਕਰ ਸਕਦੇ। ਅਤੇ ਅੰਦਰ ਉਹਨੂੰ ਕਿਹਾ ਵੀ ਤੂੰ ਅੰਦਰ ਆ ਜਾ, ਵੀ ਉਹ ਅੰਦਰ ਹੀ ਹੈ। ਅਤੇ ਉਸ ਤੋਂ ਬਾਅਦ ਉਹਦੇ ਨਾਲ ਗਲਤ ਕੰਮ ਕੀਤਾ ਅਤੇ ਪਰ ਜਦੋਂ ਉਹ ਬੱਚੀ ਨੇ ਰੌਲਾ ਵਗੈਰਾ ਪਾਇਆ ਤਾਂ ਉਸਨੇ ਇਹਨੂੰ ਉਹ ਕਰ ਦਿੱਤਾ ਅਤੇ ਉਸਨੂੰ ਉਸ ਤੋਂ ਬਾਅਦ ਬਾਥਰੂਮ ਦੇ ਵਿੱਚ ਰੱਖ ਦਿੱਤਾ। ਅਤੇ ਜਦੋਂ ਘਰਦਿਆਂ ਨੇ ਮਤਲਬ ਦੇਖਿਆ ਹੋਣਾ ਵੀ ਯਾਰ ਕੁੜੀ ਸਾਡੀ ਘਰੇ ਨਹੀਂ ਆਈ। ਅਤੇ ਪਹਿਲਾਂ ਤਾਂ ਮੈਂ ਬੇਨਤੀ ਕਰਦਾ ਜਿੰਨੇ ਵੀ ਜਾਣੇ ਨੇ, ਠੀਕ ਹੈ, ਕੋਈ ਕਿਸੇ 'ਤੇ ਯਕੀਨ ਨਾ ਕਰੋ, ਚਾਹੇ ਕੋਈ ਤੁਹਾਡੇ ਚਾਚੇ ਦਾ ਮੁੰਡਾ, ਚਾਹੇ ਕੋਈ ਤੁਹਾਡਾ ਲੱਖ ਕੋਈ ਵੀ ਹੈ, ਵੀ ਮੈਂ ਜਵਾਕੜੀ ਨੂੰ ਲੈ ਜਾਂਦਾ, ਮੈਂ ਦਵਾਈ ਦਵਾ ਲਿਆਉਣਾ ਜਾਂ ਜਾਂ ਮੈਂ ਕੁਛ ਦਵਾ ਲਿਆਉਣਾ। ਬਈ ਕੁੜੀਆਂ ਨੂੰ ਵੀ ਬੇਨਤੀ ਹੈ ਵੀ ਕਿਸੇ 'ਤੇ ਯਕੀਨ ਨਾ ਕਰੋ, ਕਿਉਂਕਿ ਹੁਣ ਉਹ ਸਮਾਂ ਨਹੀਂ ਰਿਹਾ ਵੀ ਕਿਸੇ 'ਤੇ ਤੁਸੀਂ ਯਕੀਨ ਕਰ ਲਓ। ਅਤੇ ਜਦੋਂ ਇਹਨਾਂ ਦੇ ਘਰੇ ਪੁੱਛਣ ਗਏ ਅਤੇ ਉਹ ਕਹਿੰਦਾ ਵੀ ਇੱਥੇ ਤਾਂ ਜਵਾਕੜੀ ਆਈ ਨਹੀਂ, ਵੀ ਉਹਨੇ ਜਵਾਬ ਦੇ ਦਿੱਤਾ। ਪਰ ਜਦੋਂ ਕੈਮਰੇ ਵਗੈਰਾ ਚੈੱਕ ਕਰੇ ਤਾਂ ਕੈਮਰਿਆਂ 'ਚ ਪਤਾ ਲੱਗਿਆ ਵੀ ਉਹ ਕੁੜੀ ਇਹਦੇ ਘਰੇ ਗਈ ਸੀ। ਅਤੇ ਉਸ ਤੋਂ ਬਾਅਦ ਉਹਨਾਂ ਨੇ ਪੁਲਿਸ ਨੂੰ ਬੁਲਾਇਆ ਅਤੇ ਪੁਲਿਸ ਤੋਂ ਬਾਅਦ ਜਦੋਂ ਉਹਨਾਂ ਨੇ ਚੈੱਕ ਕੀਤਾ ਤਾਂ ਕੁੜੀ ਅੰਦਰ ਸੀਗੀ। ਹੁਣ ਤੁਸੀਂ ਐਂ ਦੇਖ ਲਓ ਵੀ ਸਿਆਣੇ ਬਿਆਣੇ ਬੰਦੇ ਹੋ ਕੇ, ਜਿਨ੍ਹਾਂ ਦੀਆਂ ਪੰਜਾਹ ਪੰਜਾਹ ਸੱਠ ਸੱਠ ਸਾਲ ਦੀਆਂ ਉਮਰਾਂ ਨੇ, ਜਿਨ੍ਹਾਂ ਤੋਂ ਜਵਾਕ ਸਿੱਖਦੇ ਨੇ, ਠੀਕ ਹੈ, ਪਿਓ ਦੀ ਉਮਰ ਤੋਂ ਵੀ ਵੱਡੇ ਨੇ, ਦਾਦਿਆਂ ਦੀ ਉਮਰ ਦੇ ਨੇ, ਦੇਖ ਲਓ ਵੀ ਜਿਹੜੇ ਇਹੋ ਜਿਹੀਆਂ ਹਰਕਤਾਂ ਕਰ ਰਹੇ ਨੇ। ਵੀ ਤੁਸੀਂ ਯਾਰ ਕੀ ਕਹੀਏ ਇਹੋ ਜਿਹੇ ਲੋਕਾਂ ਨੂੰ। ਜਾਨਵਰਾਂ ਨੂੰ ਰੱਬ ਨੇ ਬੰਦੇ ਬਣਾ ਕੇ ਭੇਜਿਆ ਸੀ, ਪਰ ਬੰਦੇ ਵਾਲੀਆਂ ਕੁਆਲਟੀਆਂ ਹੁਣ ਨਹੀਂ ਹੈਗੀਆਂ ਲੋਕਾਂ 'ਚ। ਤੁਸੀਂ ਦੇਖੋ ਵੀ ਅੰਮ੍ਰਿਤਧਾਰੀ ਹੋ ਕੇ ਹੁਣ ਇਹਨੂੰ ਵੀ ਬਾਹਰੇ ਕੱਢ ਦਿਓ, ਜਿਵੇਂ ਭਈਆਂ ਨੂੰ ਕਰਿਆ ਸੀ, ਭਈਆਂ ਦੀਆਂ ਰੇਹੜੀਆਂ ਬੰਦ ਕਰਾਤੀਆਂ ਸੀ ਵੀ ਇਹਨਾਂ ਨੇ ਐਂ ਕਰਤਾ, ਹੁਣ ਇਹਨੂੰ ਵੀ ਬਾਹਰੇ ਕੱਢ ਦਿਓ। ਇਹ ਚੀਜ਼ਾਂ ਹੱਲ ਨਹੀਂ ਹੈਗੀਆਂ ਪੱਕੀਆਂ ਵੀ ਕਿਸੇ ਨੂੰ ਬਾਹਰੇ ਕੱਢ ਦਿਓ, ਇਹ ਹੱਲ, ਇਹ ਚੀਜ਼ਾਂ ਹੱਲ ਨਹੀਂ ਜਿੰਨਾ ਚਿਰ ਸਰਕਾਰ ਨਹੀਂ ਕੁਛ ਕਰਦੀ ਹੈਗੀ। ਵੀ ਸਰਕਾਰ ਕੋਈ ਇਹਦਾ ਪੱਕਾ ਹੱਲ ਨਹੀਂ ਕੱਢਦੀ, ਉਨਾ ਚਿਰ ਇਹ ਚੀਜ਼ਾਂ ਦਾ ਕੋਈ ਹੱਲ ਨਹੀਂ ਹੈਗਾ। ਚਾਹੇ ਤੁਸੀਂ ਲੱਖ ਕਿਹਨੂੰ ਭਜਾ ਦਿਓ, ਰੇਹੜੀਆਂ ਬਾਹਰੇ ਕੱਢ ਦਿਓ, ਜਦੋਂ ਪੱਕਾ ਹੱਲ ਹੋ ਗਿਆ ਨਾ, ਸਰਕਾਰ ਨੇ ਕੋਈ ਇੱਦਾਂ ਦੀ ਚੀਜ਼ ਕਰੀ ਇੱਕ ਨਾਲ, ਤਾਂ ਦੂਜੇ ਡਰਨਗੇ, ਡਰਨਗੇ। ਇਹਨਾਂ ਨੂੰ ਐ ਇਹਨਾਂ ਨੂੰ ਐ ਪੁੱਛਣ ਵਾਲਾ ਹੋਵੇ ਵੀ ਤੁਹਾਡੇ ਘਰੇ ਆਪਦੇ ਜਵਾਕ ਨੇ, ਉਹਨਾਂ ਵੇਲੇ ਤੁਹਾਡੀ ਇਹੋ ਜਿਹੀਆਂ ਚੀਜ਼ਾਂ ਕਿਉਂ ਨਹੀਂ ਹੁੰਦੀਆਂ? ਉਹ ਆਪਦੇ ਨੇ ਨਾ। ਲੋਕਾਂ ਦੇ ਜਵਾਕਾਂ ਨੂੰ ਵੀ ਆਪਦਾ ਜਵਾਕ ਸਮਝਿਆ ਕਰੋ। ਆਪਦੇ ਜਵਾਕਾਂ ਨਾਲ ਨਹੀਂ ਇਹੋ ਜਿਹਾ ਕੁਛ ਹੁੰਦਾ। ਹਾਂ, ਲੋਕਾਂ ਦੇ ਜਵਾਕਾਂ ਵੇਲੇ ਭਾਈ ਤੁਹਾਡਾ ਇਹੋ ਜਿਹਾ ਕੁਛ ਹੋ ਜਾਂਦਾ। ਇਹੋ ਜਿਹੇ ਪਾਪੀ ਲੋਕ ਨੇ ਯਾਰ, ਮੈਂ ਤਾਂ ਹੈਰਾਨ ਆ ਵੀ ਕੀ ਬਣੂ ਦੁਨੀਆ ਦਾ। ਫਿਰ ਕਹਿੰਦੇ ਨੇ ਹੜ੍ਹ ਆ ਗਏ ਜੀ, ਇਹ ਆ ਗਏ, ਇਹੋ ਜਿਹਾ ਕੁਛ ਆਪ ਹੀ ਆਉਣਾ ਜਦੋਂ ਇੰਨੇ ਪਾਪ ਵੱਧ ਗਏ।
ਇਸ ਕਰਕੇ ਬਾਅਦ 'ਚ ਮੋਮਬੱਤੀਆਂ ਚੱਕਣ ਨਾਲੋਂ ਸਰਕਾਰਾਂ ਨੂੰ ਬੇਨਤੀ ਹੈ ਵੀ ਤੁਸੀਂ ਇਹ ਚੀਜ਼ਾਂ ਦੇ ਇਨਸਾਫ ਤਾਂ ਹਜੇ ਤੱਕ ਕਿਸੇ ਨੂੰ ਨਹੀਂ ਮਿਲੇ। ਲੋਕ ਮੋਮਬੱਤੀਆਂ ਚੱਕੀ ਫਿਰਦੇ ਨੇ, ਘਰ ਦੇ ਰੋਈ ਜਾਂਦੇ ਨੇ। ਆਪ ਤੁਸੀਂ ਵੱਡੀਆਂ ਵੱਡੀਆਂ ਸਿਕਿਉਰਟੀਆਂ ਲੈ ਲਈਆਂ, ਗੱਡੀਆਂ ਲੈ ਲਈਆਂ, ਤੁਹਾਡੀਆਂ ਮਾਵਾਂ ਨੂੰ ਸਿਕਿਉਰਟੀਆਂ ਨੇ, ਤੁਹਾਡੀਆਂ ਭੈਣਾਂ ਨੂੰ, ਸਾਰਿਆਂ ਨੂੰ ਸਿਕਿਉਰਟੀਆਂ ਨੇ। ਭਾਈ ਲੋਕਾਂ ਵਾਸਤੇ ਵੀ ਕੋਈ ਰੂਲ ਬਣਾ ਦਿਓ ਵੀ ਤਾਂ ਕਿ ਕਿਸੇ ਦੀ ਧੀ ਭੈਣ ਜਾ ਕੇ ਪੜ੍ਹ ਸਕੇ, ਕਿਤੇ ਕਿਤੇ ਜਾ ਸਕੇ ਖੁੱਲ੍ਹੇ ਦੁਕਾਨ ਤੋਂ, ਕਿਤੇ ਕੋਈ ਚੀਜ਼ ਵਗੈਰਾ ਲੈ ਕੇ ਆਉਣੀ ਆ ਤਾਂ ਡਰੇ ਨਾ ਉਹ। ਹੁਣ ਤਾਂ ਡਰ ਹੈ ਵੀ ਕਿਤੇ ਜਾ ਵੀ ਨਹੀਂ ਸਕਦਾ ਜਦੋਂ ਇੱਦਾਂ ਦੇ ਕਾਂਡ ਹੁੰਦੇ ਨੇ। ਕਿੱਥੇ ਘਰ ਦੇ ਤੋਰ ਦੇਣਗੇ ਆਪਣੀਆਂ ਜਵਾਕੜੀਆਂ ਨੂੰ ਪੜ੍ਹਨ ਨੂੰ? ਕੁੜੀਆਂ ਨੂੰ ਪੜ੍ਹਨ ਨਹੀਂ ਤੋਰਦੇ ਲੋਕ। ਅਗਲਾ ਕਹਿੰਦਾ ਵੀ ਆਪਾਂ ਕਿਉਂ ਪੜ੍ਹਨ ਤੋਰੀਏ, ਵੀ ਟਾਈਮ ਹੀ ਨਹੀਂ ਹੈਗਾ ਪੜ੍ਹਨ ਦਾ। ਅਗਲਾ ਕਹਿੰਦਾ ਵੀ ਵਿਆਹ ਕੇ ਤੋਰੋ ਪਰੇ, ਛੇਤੀ ਨਿਬੇੜੋ ਕੰਮ। ਸਰਕਾਰ ਨੂੰ ਬੇਨਤੀ ਹੈ ਵੀ ਇਹ ਚੀਜ਼ਾਂ ਦਾ ਕੋਈ ਪੱਕਾ ਹੱਲ ਕੱਢੋ, ਨਹੀਂ ਇਹ ਕਦੇ ਬੰਦ ਨਹੀਂ ਹੋਣੇ। ਕੱਲ੍ਹ ਨੂੰ ਇਹਨੇ ਕਰਿਆ, ਅੱਜ ਇਹਨੇ ਕਰਤਾ, ਕੱਲ੍ਹ ਨੂੰ ਕੋਈ ਹੋਰ ਕਰ ਦੂਗਾ। ਠੀਕ ਆ, ਲੋਕਾਂ ਲਈ ਆਪਦੀਆਂ ਕੁੜੀਆਂ ਕੁੜੀਆਂ ਨੇ ਅਤੇ ਦੂਜਿਆਂ ਦੀਆਂ ਕੁੜੀਆਂ ਨੂੰ ਕੁੜੀਆਂ ਨਹੀਂ ਸਮਝਦੇ ਹੈਗੇ। ਅਤੇ ਚਲੋ ਜੇ ਇਹ ਵੀਡੀਓ ਰਹੀ ਤਾਂ ਠੀਕ ਆ, ਨਹੀਂ ਆਪਣਾ ਤਾਂ ਨਹੀਂ ਪਤਾ ਵੀ ਡਿਲੀਟ ਹੋ ਜੇ। ਬਾਕੀ ਦੋ ਤਿੰਨ ਮਹੀਨੇ ਬਾਅਦ ਇੱਦਾਂ ਦੀਆਂ ਖਬਰਾਂ ਆਈ ਜਾਂਦੀਆਂ ਨੇ, ਕਦੇ ਇੱਦਾਂ ਕੁਛ ਹੋ ਗਿਆ, ਕਦੇ ਘਰ ਵਾਲੀ ਨੇ ਕੁ ਘਰ ਵਾਲੇ ਨੂੰ ਕੁਛ ਕਰਤਾ, ਜੇ ਕਰਤਾ। ਇਨਸਾਫ ਕਦੇ ਨਹੀਂ ਮਿਲਦਾ, ਦਸ ਬਾਰਾਂ ਦਿਨਾਂ ਬਾਅਦ ਉਹ ਬੰਦਾ ਫੇਰ ਬਾਹਰ ਆ ਜਾਂਦਾ। ਬਹੁਤ ਹੀ ਮਾੜਾ ਸਮਾਂ ਆ ਗਿਆ। ਅਖੀਰ ਅਸੀਂ ਤਾਂ ਇਹੀ ਕਹਿੰਦੇ ਹਾਂ ਭਾਈ ਵੀ ਕਿਸੇ 'ਤੇ ਯਕੀਨ ਨਾ ਕਰੋ, ਕੋਈ ਵੀ ਆ, ਚਾਹੇ ਤੁਹਾਨੂੰ ਕੋਈ ਲੱਖ ਕਹਿੰਦਾ, ਕੋਈ ਵੀ ਆ, ਚਾਹੇ ਕੋਈ ਕਹੀ ਜਾਵੇ ਵੀ ਮੇਰਾ ਤਾਂ ਤੂੰ ਆਏ ਆ, ਮੈਂ ਤੇਰੇ ਬਿਨਾਂ ਐਂ ਮਰ ਜੂੰ, ਜੇ ਵੋ, ਇਹ ਸਭ ਗੱਲਾਂ ਹੀ ਨੇ, ਸਭ ਗੱਲਾਂ ਨੇ। ਬਾਕੀ ਤੁਸੀਂ ਦੱਸੋ ਵੀ ਇੱਦਾਂ ਦੇ ਬੰਦਿਆਂ ਨੂੰ ਕਿੱਦਾਂ ਦੀ ਸਜ਼ਾ ਦਿੱਤੀ ਜਾਵੇ ਵੀ ਤਾਂ ਇਹ ਬੰਦੇ ਅੱਗੇ ਤੋਂ ਇਹ ਚੀਜ਼ਾਂ ਨਾ ਕਰਨ। ਜਿਵੇਂ ਹੁਣ ਆਹ ਸਾਊਦੀ ਅਰਬ 'ਚ ਆ ਵੀ ਉੱਥੇ ਵਧੀਆ ਨੇ ਚੀਜ਼ਾਂ ਇਹ, ਉੱਥੇ ਇਹੋ ਜਿਹੀ ਸਜ਼ਾ ਦਿੰਦੇ ਨੇ ਮੁੜ ਕੇ ਬੰਦਾ ਸੋਚਦਾ ਵੀ ਨਹੀਂ। ਪਰ ਆਪਣੇ ਤਾਂ ਸਰਕਾਰਾਂ ਨੂੰ ਲੋੜ ਹੀ ਨਹੀਂ ਹੈਗੀ, ਉਹਨਾਂ ਦੇ ਹੋਰ ਹੀ ਨਹੀਂ ਕੰਮ ਲੋਟ ਆਉਂਦੇ ਹੈਗੇ। ਅਤੇ ਗੱਲਾਂ ਵਾਲੀ ਸਰਕਾਰ ਹੁੰਦੀ ਆ ਆਪਣੇ ਤਾਂ, ਜਿਹੜੇ ਆਏ ਨੇ ਗੱਲਾਂ ਹੀ ਕਰਦੇ ਨੇ। ਅਤੇ ਬਾਕੀ ਭਾਈ ਆਪਦੇ ਜਵਾਕਾਂ ਨੂੰ ਘਰੇ ਰੱਖੋ, ਆਂਢ ਗੁਆਂਢ 'ਚ ਨਾ ਭੇਜੋ, ਕਿਉਂਕਿ ਕੁਛ ਪਤਾ ਨਹੀਂ ਵੀ ਕਿਸੇ ਦੇ ਦਿਲ 'ਚ ਕੀ ਚੱਲਦਾ। ਠੀਕ ਆ, ਆਪਾਂ ਵਧੀਆ ਪਰ ਲੋਕ ਨਹੀਂ ਵਧੀਆ ਸੋਚਦੇ। ਠੀਕ ਹੈ, ਆਪਾਂ ਜਵਾ ਲੋਕਾਂ ਦੇ ਜਵਾਕਾਂ ਨੂੰ ਐਂ ਸਮਝਦੇ ਵੀ ਯਾਰ ਨਿੱਕਾ ਜਵਾਕ ਆ, ਜੇ ਆਪਦੇ ਜਵਾਕ ਨੂੰ ਆਪਾਂ ਛੋਟੀ ਚੀਜ਼ ਲੈ ਕੇ ਆਉਂਦੇ ਹਾਂ ਤਾਂ ਸੋਚਦੇ ਹਾਂ ਵੀ ਉਹਨਾਂ ਦੇ ਜਵਾਕ ਨੂੰ ਵੀ ਲੈ ਕੇ ਜਾਈਏ। ਪਰ ਅੱਜ ਕੱਲ੍ਹ ਦੇ ਲੋਕਾਂ ਦੇ ਮਨਾਂ ਦੇ ਵਿੱਚ ਬਹੁਤ ਪਾਪ ਆ ਭਾਈ। ਅਤੇ ਆਪਦੇ ਬੱਚਿਆਂ ਨੂੰ ਘਰੇ ਰੱਖੋ, ਠੀਕ ਹੈ, ਕਿਤੇ ਨਾ ਜਾਣ ਦਿਓ, ਜੇ ਜਾਣਾ ਤਾਂ ਨਾਲ ਜਾਓ। ਮਾਂ ਪਿਓ ਤੋਂ ਬਿਨਾਂ ਕੋਈ ਕਿਸੇ ਦਾ ਨਹੀਂ ਹੈਗਾ ਯਾਰ, ਸਿੱਧੀ ਗੱਲ।